ਆਪੇ ਆਪ ਆਪ ਭਰਪੂਰ ਅੰਤਰਗਤ ਆਪ ਬਣਾਏ। ਭਗਤ ਕੈ ਮਨ ਵਿਸਰਾਮ। ਕੋਟ ਅਪਰਾਧ ਗੁਰ ਪ੍ਰਸਾਦ ਨਾਨਕ ਜਾਣ। ਕਫਨ ਤੈ ਤੈ ਕੋ ਰਾਜਾ ਮੈਂ ਇਸ ਤੈ ਕੋ ਕੋ ਆਸਾ ਕੇ ਸਵਾਈ ਕੋ ਰੂਪ ਪਾਈ। ਜੈ ਸੁਨੀ ਨਾਮ ਸਾਰ ਨਾਨਕ ਕਰਨਾ ਗੁਰ ਕੀ ਮਤ ਦੇ ਅਨ ਪਾਪ ਨਾਮ ਅੱਜ ਜਨਮ ਜਨਮ ਕੇ ਕਲਖ ਜਾਏ ਆਪ ਗੁਨਾਹਿ ਪੁਰੈ ਤੂੰ ਤਨੈ ਜਨਮ ਕਰਤਾ ਆਪ ਬੜਾ ਕਰਤੂਤ ਆਪਣੀ ਕੀ ਆਪੇ ਜਾਣੈ ਆਪਣੇ ਜੀ ਕੇ ਆਪ ਸਾਚ ਧਾਰੀ ਸਭ ਸਾਚ ਓਤ ਪੋਤ ਆਪ ਸੰਗਰਾਜ। ਫਲ ਭਾਗ ਜੋ ਜੋ ਰਚਿਓ ਤੈ ਧਿਆਤ ਫਲ ਦੈ ਬੁਲਾਏ ਭਗਤ ਕਰਨੈ ਹਰ ਕੀਰਤਨ ਗਾਏ। ਆਏ ਐ ਵਿਚਾਰ ਜਾ ਕੈ ਮਨ ਸੰਸਾਰ। ਅੰਦਰ ਕੋ ਵੈਰ ਵੈਰ ਅੰਦਰ ਵੈਰ ਇਹ ਲੋਕ ਨਾਨਕ ਦਾਨ ਕਰਨ ਕਹੈ ਸੁਆਉ ਆਠ ਪਹਿਰ ਪ੍ਰਭ ਵਿਟੂ ਤੇਰਾ ਮਿਟੈ ਗਿਆਨ ਬਿਨਸੈ ਅੰਧੇਰਾ। ਸੁਣ ਉਪਦੇਸ ਹਿਰਦੈ ਵਸਾਵੋ ਹਲਤ ਪਲਤ ਲਿਹ ਸਵਾਰ ਰਾਮ ਨਾਮ ਅੰਮ੍ਰਿਤ ਭਾਗਾ ਕੀ ਬ੍ਰੈਡ ਤਰਸ ਨ ਤੇ ਕੁਦਰਤ ਬੈਠ ਚਰਨ ਕਮਲ ਜਾ ਕੇ ਅਨੂਪ ਸਫਲ ਸਾਚ ਰੂਪ ਵਿਸਰਾਮ ਸੁਨ ਸਮਾਦ ਅਨਹਦ ਨਾਦ ਕਹਿ ਨ ਜਾਈ ਅਚਰਜ ਸਮਾਦ ਸ਼ਬਦ ਕਾਇ ਨਾਨਕ ਜਨ ਖੁਸ਼ੀ ਪਾਏ। ਸੋ ਅੰਤਰ ਸੋ ਅਨੰਤ। ਚਾਰ ਕੁੰਟ ਦੈ ਤੈ ਸਮਾਹੇ ਤੈ ਤੇ ਪਿੰਨੇ ਉਠਾਉ। ਸਗਲ ਸਮਗਰੀ ਜਾ ਕਾ ਧਨਾ। ਆਪਣ ਜਸ ਆਪ ਹੀ ਸੁਣਾ ਆਵਣ ਜਾਣ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਵ ਅਸ਼ਟਪਦੀ। ਪੂਰੇ ਗੁਰ ਕਾ ਸੁਣ ਉਪਦੇਸ। ਪਾਰ ਬ੍ਰਹਮ ਕਰ ਵੇਖ ਸਾਸ ਸਾਸ ਸਿਮਰੋ ਗੋਬਿੰਦ ਮਾਲਾ ਤ੍ਰਿ ਉਤਰੈ ਜਿੰਦ। ਆਸ ਅਨੰਤ ਤਿਆਗੋ ਤਰੰਗ ਸੰਤ ਜਨਾਂ ਕੀ ਤੂੰ ਮਨ ਮੰਗਾ। ਆਪ ਛੋੜ ਬੇਨਤੀ ਕਰੋ ਸਾਰ ਨਾਨਕ ਗੁਰ ਪੂਰੈ ਨਮਸਕਾਰ ਕੁਸਲ ਸਹਿਜ ਆਨੰਦ ਸਾਧ ਸੰਗ ਭਜ ਪਰਮਾਨੰਦ। ਰਾਮ ਨਾਮ ਸੁਣ ਰਸਨਾ ਕਹਤੇ ਕਰ ਪ੍ਰਸਾਦ ਅੰਮ੍ਰਿਤ ਹਾਰੀ।
ਨਾਨਕ ਨਿਭੀ ਖੇਪ ਹਮਾਰੀ। ਪ੍ਰਾਪਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਤਾਂ ਕੀ ਪੂਰਨ ਹੋਏ ਪ੍ਰਧਾਨ ਪੁਰਖ। ਪੜ ਸਭ ਲੋਏ ਸਭ ਤੇ ਊਚ ਪਾਇ ਸਥਾਨ। ਆਤਨ ਖਾਟ ਤੁਮ ਇਸ਼ਨਾਨ ਬਹੁਤ ਗਿਆਨ ਕਰ ਤੈਂ ਚਤੁਰ ਤਤ ਕਾ ਵਿਤਾ ਤੇ ਜਬ ਤੇ ਛੋਟੈ।